ਬੋਲ ਸ਼੍ਰੀ ਬਾਂਕੇ ਬਿਹਾਰੀ ਲਾਲ ਕੀ ਜੈ। ਬੋਲ ਸ਼੍ਰੀ ਬਾਂਕੇ ਬਿਹਾਰੀ ਲਾਲ ਕੀ ਜੈ। ਬੋਲ ਸ਼੍ਰੀ ਬਾਂਕੇ ਬਿਹਾਰੀ ਲਾਲ ਕੀ ਜੈ। ਬੋਲ ਸ਼੍ਰੀ ਬਾਂਕੇ ਬਿਹਾਰੀ ਲਾਲ ਕੀ ਜੈ।
ਸ੍ਰੀ ਬੰਗਲਾਮੁਖੀ ਮਾਤਾ ਧਾਮ ਸ਼੍ਰੀ ਸ਼ਿਵ ਮੰਦਿਰ Chohal ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਸ਼੍ਰੀ ਮਦਭਾਗਵਤ ਕਥਾ ਚੱਲ ਰਿਹਾ ਜੀ। ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਕਥਾ ਹੋ ਰਹੀ ਹੈ ਤੇ ਇਹ ਕਥਾ ਦੇ ਵਿੱਚ ਕਥਾਵਾਚਕ ਜਿਹੜੇ ਨੇ ਉਹ ਕੌਣ ਪਹੁੰਚੇ ਨੇ, ਇਹ ਜਾਣਕਾਰੀ ਲੈਣ ਵਾਸਤੇ ਅਸੀਂ ਸਿੱਧੇ ਜੁੜਦੇ ਹਾਂ ਪ੍ਰਧਾਨ ਜੀ ਦੇ ਨਾਲ। ਤੇ ਪ੍ਰਧਾਨ ਜੀ, ਸਭ ਤੋਂ ਪਹਿਲਾਂ ਦੱਸ ਦਿਓ ਕਥਾ ਕਿੱਥੇ ਚੱਲ ਰਹੀ ਹੈ?
ਕਥਾ ਬੰਗਲਾਮੁਖੀ ਧਾਮ ਸ਼ਿਵ ਮੰਦਿਰ, ਸ਼੍ਰੀ ਸ਼ਿਵ ਮੰਦਿਰ Chohal ਦੇ ਵਿੱਚ ਚੱਲ ਰਹੀ ਹੈ।
ਕਦੋਂ ਤੋਂ ਚੱਲ ਰਹੀ ਹੈ?
ਇਹ ਇੱਕੀ ਤਰੀਕ ਤੋਂ ਲੈ ਕੇ ਸਤਾਈ ਤਰੀਕ ਤੱਕ ਚੱਲੂਗੀ। ਅਠਾਈ ਨੂੰ ਹਵਨ ਤੋਂ ਬਾਅਦ ਫਿਰ ਭੰਡਾਰਾ ਹੋਊਗਾ।
ਅੱਛਾ, ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਕਥਾ ਦਾ ਚੱਲਦੀ ਹੈ ਸਰ?
ਇਹ ਸਾਢੇ ਤਿੰਨ ਵਜੇ ਤੋਂ ਲੈ ਕੇ ਸ਼ਾਮ ਨੂੰ ਪ੍ਰਭੂ ਇੱਛਾ ਤੱਕ ਚੱਲੂਗੀ ਜੀ। ਤੇ ਜਿਹੜੇ ਵੀ ਭਗਤ ਇਸ ਚੈਨਲ ਦੇ ਮਾਧਿਅਮ ਨਾਲ ਇਹ ਸੁਣ ਰਹੇ ਨੇ, ਉਹਨਾਂ ਨੂੰ ਇਹ ਬੇਨਤੀ ਕੀਤੀ ਜਾਂਦੀ ਹੈ ਕਿ ਹੁਮ ਹੁਮਾ ਕੇ ਇੱਥੇ ਆ ਕੇ ਸਾਡੇ ਜਿਹੜੇ ਬ੍ਰਿੰਦਾਵਨ ਤੋਂ ਕਥਾਵਾਚਕ ਸ਼੍ਰੀ ਦਵਾਰਕਾਧੀਸ਼ ਮਹਾਰਾਜ ਜੀ ਆਏ ਹੋਏ ਨੇ, ਉਹਨਾਂ ਨੂੰ ਉਹਨਾਂ ਦੇ ਮੁਖ ਤੋਂ ਇਹ ਆਪਣੀ ਕਥਾ ਸੁਣ ਕੇ ਤੇ ਆਪਣੇ ਆਪ ਨੂੰ ਪੁੰਨ ਦੇ ਭਾਗੀਦਾਰ ਬਣਾਓ।
ਬਿਲਕੁਲ। ਸੋ ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਰਾਧੇ। ਤੁਹਾਨੂੰ ਅਪੀਲ ਕੀਤੀ ਜਾਂਦੀ ਹੈ ਕਿ ਵੱਡੀ ਗਿਣਤੀ ਦੇ ਵਿੱਚ ਸ਼੍ਰੀਮਦ ਭਾਗਵਤ ਕਥਾ ਦਾ ਹਿੱਸਾ ਬਣੋ, ਕਥਾ ਸੁਣ ਕੇ ਆਪਣਾ ਜੀਵਨ ਨਿਹਾਲ ਕਰੋ। ਕੈਮਰਾਮੈਨ ਪਵਨ ਕੁਮਾਰ ਦੇ ਨਾਲ ਮੈਂ ਬਜਰੰਗੀ ਪਾਂਡੇ, GBC UPDate Hoshiarpur.
ਬੋਲ ਸ਼੍ਰੀ ਬਾਂਕੇ ਬਿਹਾਰੀ ਲਾਲ ਕੀ ਜੈ। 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 ਬੋਲ ਸ਼੍ਰੀ ਬਾਂਕੇ ਬਿਹਾਰੀ ਲਾਲ ਕੀ ਜੈ।
ਬੋਲ ਸ਼੍ਰੀ ਬਾਂਕੇ ਬਿਹਾਰੀ ਲਾਲ ਕੀ ਜੈ। ਬੋਲ ਸ਼੍ਰੀ ਬਾਂਕੇ ਬਿਹਾਰੀ ਲਾਲ ਕੀ ਜੈ। ਬੋਲ ਸ਼੍ਰੀ ਬਾਂਕੇ ਬਿਹਾਰੀ ਲਾਲ ਕੀ ਜੈ। ਬੋਲ ਸ਼੍ਰੀ ਬਾਂਕੇ ਬਿਹਾਰੀ ਲਾਲ ਕੀ ਜੈ। ਬੋਲ ਸ਼੍ਰੀ ਬਾਂਕੇ ਬਿਹਾਰੀ ਬੋਲ ਸ਼੍ਰੀ ਬਾਂਕੇ ਬਿਹਾਰੀ ਲਾਲ ਕੀ ਜੈ। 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 ਬੋਲ ਸ਼੍ਰੀ ਬਾਂਕੇ ਬਿਹਾਰੀ ਲਾਲ ਕੀ ਜੈ।